ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ ਚੈਨਲ ਦੇ Arman Punjabi vlog ਤੇ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ ਕਿੱਦਾਂ ਸਾਰੇ ਤੁਸੀਂ? ਆਪਾਂ ਆ ਲਾਈ ਫਿਰਦੇ ਹਾਂ ਕਿਉਂਕਿ ਅੱਜ ਆਪਾਂ ਕਣਕ ਦੇ ਵਿੱਚ ਦਵਾਈ ਪਾਉਣ ਲੱਗੇ ਹਾਂ, ਕਿਉਂਕਿ ਆਪਣੀ ਕਣਕ ਨੂੰ ਲੱਗ ਗਿਆ ਜੀ। ਤੇ ਮੰਮੀ ਨੇ ਜਮਾ ਅੰਦਰ ਢੋਲ ਦਾ ਸਾਹ ਜਮਾ ਬੰਦ ਕਰਤਾ, ਇੱਥੇ ਮਿੱਟੀ ਲਾਈ ਜਾਂਦੇ ਨੇ ਹੁਣ।
ਮਿੱਟੀ ਲਾਉਣ ਕਣਕ
ਕਣਕ ਦਾ ਐਂ ਬਹੁਤ ਔਖਾ ਹੁੰਦਾ ਜੀ। ਤੇ ਹੁਣ ਉੱਤੋਂ ਵੀ ਆਪਾਂ ਪੂਰਾ ਢੱਕਣ ਪੂਰਾ ਕੱਸ ਕੇ ਲਾਤਾ। ਤੇ ਇੱਧਰ ਹੁਣ ਮੰਮੀ ਇਹਦੇ ਉੱਤੇ ਮੈਂ ਮਿੱਟੀ ਲੈ ਕੇ ਆਇਆ, ਕੋਠੇ ਉੱਤੇ ਆਪਣੇ ਪਈ ਸੀ ਲਾਲ ਮਿੱਟੀ, ਤੇ ਵਿੱਚ ਆਪਾਂ ਥੋੜ੍ਹੀ ਤੂੜੀ ਪਾ ਲਈ। ਤੇ ਹੁਣ ਮੰਮੀ ਇੱਥੋਂ ਇਹਦੇ ਉੱਤੇ ਢੱਕਣ ਉੱਤੇ ਇਹਦੇ ਉੱਤੇ ਲਾ ਦੇਣਗੇ ਮਿੱਟੀ ਤੇ ਵਧੀਆ ਹੋ ਜਾਊਗਾ ਜੀ ਇਹਦੇ ਨਾਲ। ਨਾ ਫਿਰ ਅੰਦਰੇ ਹਵਾ ਨਹੀਂ ਜਾਣੀ, ਜਿਹੜੀ ਆਪਾਂ ਦਵਾਈ ਪਾਈ ਹੈ ਨਾ ਅੰਦਰੇ, ਉਹ ਵਧੀਆ।
2 ਸਾਲ ਹੋ ਗਏ ਸਾਡੀ ਤਾਂ ਕਣਕ ਖਰਾਬ ਹੋ ਜਾਂਦੀ ਹੈ ਜੀ। ਪਹਿਲਾਂ ਵਧੀਆ ਸੀ, ਡੱਬੀਆਂ ਡੁੱਬੀਆਂ ਨਾਲ ਸਰ ਜਾਂਦਾ ਸੀਗਾ, ਹੁਣ ਸਾਨੂੰ ਦਵਾਈ ਪਾਉਣੀ ਪੈਂਦੀ ਹੈ, ਪਰ ਵੀ ਸਾਨੂੰ ਪਾਉਣੀ ਪਈ। ਐਤਕੀ ਅਸੀਂ ਪੀਣਾ ਕਰਿਆ ਤੇ ਉਹਦੇ ਨਾਲ ਲੱਗਿਆ ਪਿਆ ਬਹੁਤ। ਤੇ ਉਦੋਂ ਫਿਰ ਭਰਾ ਆਇਆ ਜਦੋਂ ਵਿਚਾਰਾ, ਨਾਲੇ ਉਹ ਮੈਂ ਉਹਨੂੰ ਕਿਹਾ ਵੀ ਤੁਸੀਂ ਮੰਡੀੋਂ ਆਉਂਗੇ ਕਿ ਆਪਣੇ ਬਾਜ਼ਾਰ ਉੱਥੇ ਪੇਕੇ ਪਿੰਡ। ਮੈਂ ਅਰਮਾਨ ਦੇ ਡੈਡੀ ਲੇਟ ਹੋ ਜਾਂਦੇ ਉਦੋਂ ਮੈਡੀਕਲ ਆਹ ਬੰਦ ਹੋ ਜਾਂਦੇ ਨੇ ਦਵਾਈ ਵਾਲੇ ਜੇ, ਤੇ ਫਿਰ ਲਿਆਊ ਕੌਣ? ਉਹਨਾਂ ਨੂੰ ਕਿਹਾ, ਉਹਨਾਂ ਨੇ ਲਿਆ ਕੇ ਦਿੱਤੀ।
ਤੇ ਆਪਾਂ ਇਹ ਆਪਣੇ ਆਟੇ ਵਾਸਤੇ ਆਪਾਂ ਦੋ ਗੱਟੇ ਭਰ ਲਏ, ਕਿਉਂਕਿ ਇਹਨੂੰ ਮਹੀਨਾ ਦੋ ਡੇਢ ਮਹੀਨਾ ਆਪਾਂ ਖੋਲ੍ਹਣਾ ਨਹੀਂ ਹੁਣ।
2-3 ਮਹੀਨੇ ਖੋਲਦੇ ਨਹੀਂ।
ਹਾਂ, 2-3 ਮਹੀਨੇ ਖੋਲ੍ਹਦੇ ਨਹੀਂ ਹੁਣ ਇਹਨੂੰ ਆਪਾਂ ਹੁਣ। ਤੇ ਫਿਰ ਹੁਣ ਇਹਨੂੰ ਆਪਾਂ ਸਾਹ ਬੰਦ ਕਰ ਦਿੰਦੇ ਹਾਂ ਇਹਦਾ।
ਤੇ ਲੇਟੀ ਆਪਾਂ ਹੁਣੇ ਕਰਾ ਕੇ ਲਿਆਂਦੀ, ਖਾਣ ਨੂੰ ਆਪਾਂ ਕੱਢ ਲਈ, ਧੋ ਕੇ ਕਰ ਲਾਂਗੇ ਪੀਣਾ ਫਿਰ ਜਦੋਂ ਕਰਾਉਣਾ ਹੋਇਆ।
ਹਾਂਜੀ, ਇਹ ਜ਼ਰੂਰੀ ਹੈ ਕਿਉਂਕਿ ਆਪਾਂ ਨੂੰ ਕੱਢਣੇ ਚਾਹੀਦੇ, ਕਈ ਵਾਰੀ ਆਟਾ ਮੁੱਕ ਜਾਂਦਾ, ਫਿਰ ਇਹਨੂੰ ਫਿਰ ਦਵਾਈ ਪਾਈ ਹੁੰਦੀ ਹੈ ਤੇ ਵਧੀਆ ਅੰਦਰੋਂ ਸਾਰਾ ਮਰ ਜਾਣਗੇ ਜਿਹੜੇ ਹੁੰਦੇ ਜੀ ਜੂ ਜੇ।
ਨਾਲੇ ਵਧੀਆ ਧੁੱਪ ਵਗੈਰਾ ਲਗਾਈ ਦੀ ਹੈ ਹਨਾ ਢੋਲ ਨੂੰ, ਫਿਰ ਵੀ ਪਤਾ ਨਹੀਂ ਕੀ ਹੋ ਜਾਂਦਾ। 2 ਸਾਲ ਹੋ ਗਏ, ਪਹਿਲਾਂ ਨਹੀਂ ਸੀ ਕਦੇ ਆਪਣੇ ਇਸ ਤਰ੍ਹਾਂ।
ਹਾਂ, ਹੁਣ ਮੰਮੀ ਇੱਧਰ ਆਹ ਲਾਉਣ ਲੱਗ ਗਏ ਤੇ ਹੁਣ ਜਮਾ ਇਹਨੂੰ ਬੰਦ ਕਰ ਦੇਣਗੇ, ਦੇਖੀ ਜਾਇਓ ਤੁਸੀਂ। ਪਹਿਲਾਂ ਘਰ ਵੀ ਇਹ ਮਿੱਟੀ ਦੇ ਬੰਦ ਹੁੰਦੇ ਸੀ ਨਾ ਵੀ,
ਘਰ ਵੀ ਮਿੱਟੀ ਦੇ, ਥੱਲੇ ਵੀ ਮਿੱਟੀ ਲਾਉਂਦੇ, ਫਰਸ਼ ਨਹੀਂ ਹੁੰਦਾ ਸੀ, ਥੱਲੇ ਪੋਚਾ ਲਾ ਦਾਂਗੇ, ਚੱਲ ਕੋਈ ਗੱਲ ਨਹੀਂ।
ਕੁਝ ਇਸ ਤਰ੍ਹਾਂ ਲਾਉਣਾ ਹੁੰਦਾ ਆਪਾਂ।
ਤੇ ਅਰਮਾਨ ਨੇ ਅੱਜ ਤਿਆਰ ਕਰੀ ਹੈ ਮਿੱਟੀ, ਦੇਖੋ ਜੀ ਮਿੱਟੀ ਹੈ ਮੁੱਟੀ ਗਈ ਹੋਈ,
ਮਿੱਟੀ ਮਿੱਟੀ
ਹੋਰ ਹੀ ਭਾਸ਼ਾ ਬੋਲਣ ਲੱਗ ਜਾਂਦਾ।
ਚਲੋ ਜੀ। ਹਾਂਜੀ ਮਿੱਤਰੋ, ਤੇ ਆਪਾਂ ਹੁਣ ਅੰਦਰੋਂ ਕਣਕ ਦੇ ਉਹ ਢੋਲ ਦੇ ਉੱਤੇ ਲਾ ਕੇ ਤੇ ਆਪਾਂ ਹੁਣ ਬਾਹਰ ਆ ਗਏ ਮੱਝਾਂ ਨੂੰ ਇੱਧਰ ਚਰਾਉਣ ਵਾਸਤੇ। ਕੱਖ ਬਹੁਤ ਵੱਡੇ ਵੱਡੇ ਹੋ ਰਹੇ ਸੀ ਤੇ ਆਪਾਂ ਸੋਚਿਆ ਚਲੋ ਅੱਜ ਆਪਾਂ ਮੱਝਾਂ ਨੂੰ ਬਾਹਰ ਲੈ ਆਉਣੇ ਆ। ਤੇ ਇਹ ਇੱਥੇ ਆਪਾਂ ਸਵੇਰੇ ਵੀ ਘੰਟਾ ਕੁ ਛੱਡਤੀਆਂ ਸੀ ਇਹਨਾਂ ਨੂੰ ਬਾਹਰ, ਵੀ ਇੱਥੇ ਆਪਦਾ ਚਾਰਾ ਕਰੀ ਜਾਣਗੀਆਂ। ਨਾਲੇ ਇਹਨਾਂ ਨੂੰ ਆਪਣੀ ਮੱਝ ਨੂੰ ਤਾਂ ਹਰਾ ਘਾਹ ਬਹੁਤ ਵਧੀਆ ਲੱਗਦਾ ਜੀ, ਇਹਨੂੰ ਟੇਸਟੀ ਬਹੁਤ ਲੱਗਦਾ ਖਾਣਾ। ਇਹ ਮੈਨੂੰ ਪਾਣੀ ਪਈ ਜਾਂਦਾ ਸੀ, ਮੰਮੀ ਕਹਿੰਦੀ ਚੱਲ ਇਹਨੂੰ 15-20 ਮਿੰਟ ਬਾਹਰ ਛੱਡ ਦੇ, ਤੇ ਆਪਾਂ ਇਹਨੂੰ ਬਾਹਰ ਛੱਡਤਾ ਜੀ। ਤੇ ਆਪਾਂ ਵੀ ਇੱਥੇ ਬੈਠੇ ਉੱਤੇ ਪਹਿਲਾਂ ਉੱਥੇ ਬੈਠੇ ਸੀ ਆਪਾਂ, ਉੱਥੋਂ ਇੱਥੇ ਆ ਗਏ। ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਬਹੁਤ ਚਾਅ ਦੇ ਨਾਲ ਖਾ ਰਹੀਆਂ ਨੇ ਇਹ। ਤੇ ਨਾਲੇ ਪਸ਼ੂ ਵੀ ਖੁਸ਼ ਰਹਿੰਦਾ ਜੀ, ਜ਼ਰੂਰੀ ਥੋੜ੍ਹੀ ਆ ਪਸ਼ੂ ਨੂੰ ਹਮੇਸ਼ਾ ਅੰਦਰ ਹੀ ਰੱਖੋ। ਤੇ ਆਪਣਾ ਘਰ ਛੋਟਾ ਹੋਣ ਕਾਰਨ ਆਪਾਂ ਇਹਨੂੰ ਬਾਹਰ ਲਿਆਏ ਜੀ, ਤੇ ਅੰਦਰ ਉਹ ਪਸ਼ੂ ਬਾਹਰ ਵਧੀਆ ਖੁਸ਼ ਰਹਿੰਦੇ ਆ। ਹੁਣ ਦੇਖੋ ਕਿੰਨੇ ਖੁਸ਼ ਲੱਗ ਰਹੇ ਨੇ। ਜਿਹੜਾ ਕੱਟਾ ਗਾ ਜੀ, ਉਹਨੂੰ ਇੰਨਾ ਕੋਈ ਦਿਲਚਸਪੀ ਹੈ ਨਹੀਂ ਗੀ ਬਾਹਰ ਆਉਣ ਦੀ, ਜਦੋਂ ਬਾਹਰ ਛੱਡਦੇ ਉਹ ਅੰਦਰੇ ਵਗ ਜਾਂਦਾ ਗਾ। ਤੇ ਬਸ ਆਪਾਂ ਇਹਨਾਂ ਨੂੰ ਦੋਨਾਂ ਨੂੰ ਬਾਹਰ ਰੱਖਿਆ ਤੇ ਉਹ ਗੇਟ 'ਤੇ ਬੈਠੀਆਂ। ਇਹਨਾਂ ਨੂੰ 5-10 ਮਿੰਟ ਹੋਰ ਛੱਡਦੇ ਆ, ਫਿਰ ਇਹਨੂੰ ਆਪਾਂ ਅੰਦਰੇ ਲੈ ਜਾਂਗੇ ਜੀ। ਮਿੱਤਰੋ ਪਿਆਰੋ, ਅੱਜ ਆਪਣੀ ਸਾਰੀ ਫੈਮਿਲੀ ਬੈਠੀ ਹੈ ਚਾय ਪੀਣੇ ਕੇ ਲਈ। ਸਵੇਰ ਦੀ ਚਾਹ ਪੀ ਰਹੀ ਆਪਣੀ ਸਾਰੀ ਫੈਮਿਲੀ ਮੇਰੇ ਨਾਲ ਮਿਲ ਕੇ, ਦੇਖ ਸਕਦੇ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਿਸਕੁਟ ਖਾ ਲਓ ਜੀ ਸਾਰੇ।
ਇੱਧਰ ਆਪਣੇ ਫਾਦਰ ਸਾਹਿਬ ਬੈਠੇ, ਬੋਲੋ ਜੀ। ਠੀਕ ਹੈ, ਵਧੀਆ। ਤੇ ਆਪਾਂ ਚਾਹ ਪੀ ਰਹੇ ਹਾਂ ਤੇ ਨਾਲ ਨਾਲ ਬਿਸਕੁਟ ਜੀ, ਮੰਮੀ ਦਾ ਸੰਧਾਰਾ ਆਇਆ ਸੀ।
ਮਜ਼ਾਕ ਉਡਾਉਂਦਾ ਮੇਰਾ ਸੜਿਆ ਹੋਇਆ।
ਤੇ ਆਪਾਂ ਚਾਹ ਪੀਨੇ, ਤੁਸੀਂ ਵੀ ਪੀ ਲਓ ਆਜੋ।
ਇਹ ਸਾਰਾ ਸਾਰਾ ਦਿਨ ਜੀ ਐਂ ਕਹਿੰਦਾ ਰਹਿੰਦਾ ਬਿਸਕੁਟ ਖਾਂਦਾ, ਮੰਮੀ ਦਾ ਸੰਧਾਰਾ।
ਕਿਵੇਂ ਦਾ ਲੱਗਿਆ ਤੁਹਾਨੂੰ ਆਪਾਂ ਨਾਲ ਨਾਲ ਦੱਸਿਓ ਜੀ, ਤੇ ਤੁਸੀਂ ਛਕੋ।
ਨਾਲੇ ਮੇਰੇ ਬਿਸਕੁਟ ਖਾਈ ਜਾਂਦਾ।
ਫਿਰ ਹੁਣ ਆਪਾਂ ਲੈ ਬਾਹਰ ਜਾਂਦੇ ਹਾਂ ਜੀ, ਆਪਾਂ ਆਪਣੀ ਬਾੜੀ ਦੇ ਵਿੱਚ ਉੱਥੋਂ ਆਪਾਂ ਕਰਕੇ ਲਿਆਵਾਂਗੇ। ਆਪਾਂ ਆਪਣੀਆਂ ਭਿੰਡੀਆਂ ਜਿਹੜੀਆਂ ਉਹ ਸੁੱਕ ਗਈਆਂ ਹੁਣ, ਉਹਨਾਂ ਦੇ ਹੁਣ ਫਲ ਹੋਣਾ ਹਟ ਗਿਆ ਜੀ, ਤੇ ਆਪਾਂ ਹੁਣ ਪੱਟ ਦਾਂਗੇ ਭਿੰਡੀਆਂ ਨੂੰ।
ਦੇਖੋ ਜੀ, ਹੁਣ ਅਰਮਾਨ ਆ ਗਿਆ ਆਪਣੇ ਬਾੜੀ 'ਚ, ਇਹ ਪੱਟ ਰਿਹਾ ਆਪਣੀ ਭਿੰਡੀਆਂ ਦੇ ਬੂਝੇ। ਇਹਨਾਂ ਨੂੰ ਭਿੰਡੀਆਂ ਨੂੰ ਨਾਲੇ ਤਾਂ ਨਾ ਦਵਾਈ ਵੀ ਛਿੜਕੀ ਸੀ, ਕਹਿੰਦਾ ਜੀ ਆਕਿਆ ਪਿਆ, ਲੱਗ ਤਾਂ ਜਾਂਦਾ ਇੱਕ ਪੂਰ ਹੋਰ, ਪਰ ਅਰਮਾਨ ਕਹਿੰਦਾ ਮੈਂ ਮੰਮੀ ਨਹੀਂ ਖਾਣੀਆਂ, ਹੁਣ ਆਪਾਂ ਕੱਦੂ ਹੀ ਖਾਇਆ ਕਰਾਂਗੇ। ਬਾਹਲੀਆਂ ਭਿੰਡੀਆਂ ਨੂੰ ਜੀ ਅੱਕ ਗਿਆ, ਕਹਿੰਦਾ ਖਾ ਖਾ, ਨਾਲੇ ਥਾਂ ਵਿਹਲਾ ਹੋ ਜੂ, ਸੁਸਰਾ ਜਿਹਾ ਥਾਂ ਸਾਉਣ ਭਾਦੋਂ ਦਾ ਕਰਕੇ ਥੋੜ੍ਹਾ ਜਿਹਾ ਐਂ ਵੀ ਲੱਗਦਾ ਵੀ ਪੱਟਣ ਆਉਂਦਾ। ਤੇ ਉਹ ਆਪਣੀਆਂ ਮੱਝਾਂ ਚੱਰ ਰਹੀਆਂ ਨੇ, ਕੱਟਾ ਆਪਣਾ ਅੰਦਰ ਹੈ।
ਕੀ ਬੋਲਾਂ
ਦੇਖੋ ਜੀ, ਹੁਣ ਆਪਾਂ ਬਾਥਰੂਮ ਸਾਫ਼ ਕਰ ਰਹੇ ਹਾਂ। 7-8 ਦਿਨਾਂ ਤੋਂ ਆਪਣਾ ਬਾਥਰੂਮ ਸਾਫ਼ ਵਾਲਾ ਨਹੀਂ ਸੀ, ਇਸ ਕਰਕੇ ਆਪਣਾ ਬਾਥਰੂਮ ਬਹੁਤ ਗੰਦਾ ਹੋ ਗਿਆ। ਇਸ ਨੂੰ ਸਾਫ਼ ਕਰਕੇ ਫਿਰ ਮਿਲਦੇ ਹਾਂ। ਠੀਕ ਹੈ ਜੀ।
ਮਿੱਤਰੋ, ਸ਼ਾਮ ਦਾ ਵਕਤ ਆ, 6:30 ਹੋ ਚੁੱਕੇ ਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਿਉਂਕਿ ਉੱਥੇ ਆਰਤੀ ਕਰਦੇ ਹੁੰਦੇ ਆ ਜੀ। ਤੇ ਆਪਾਂ ਸੋਚਿਆ ਚਲੋ ਆਪਾਂ ਆਪਣੀ ਫੈਮਿਲੀ ਨਾਲ ਵੀ YouTube family ਨੂੰ ਦਿਖਾਉਂਦੇ ਹਾਂ ਨਾਲ ਨਾਲ। ਤੇ ਅੱਜ ਆਪਾਂ ਜਿਹੜਾ ਜੋਤ ਲਾ ਕੇ ਆਵਾਂਗੇ, ਨਾਲੇ ਤੁਹਾਨੂੰ ਨਾਲ ਨਾਲ ਆਰਤੀ ਦਿਖਾਵਾਂਗੇ ਜੀ। ਅੱਜ ਫਿਰ ਗੁਰਦੁਆਰਾ ਸਾਹਿਬ।
ਹਾਂਜੀ ਮਿੱਤਰੋ, ਸ਼ਾਮ ਦਾ ਵਕਤ ਹੈ ਇਸ ਤੇ ਮੰਮੀ ਇੱਧਰ ਭਿੰਡੀਆਂ ਕੱਟੀ ਜਾਂਦੇ ਆ ਤੇ ਜੀ ਇੱਧਰ ਮੰਮੀ ਕੱਟੀ ਜਾਂਦੇ ਆ ਭਿੰਡੀਆਂ ਤੇ ਹਾਲੇ ਡੈਡੀ ਆਇਆ ਨਹੀਂ ਹੈਗਾ।
ਮੂੰਹ ਮੂੰਹ ਥੋੜਾ ਖਾਣ ਵਿੱਚ।
ਤੇ ਇੱਧਰ ਆਪਾਂ ਪਏ
ਮੈਂ ਕੱਦੂ ਬਣਾਇਆ ਸੀ, ਅਰਮਾਨ ਕਹਿੰਦਾ ਮੈਂ ਕੱਦੂ ਖਾਂਦਾ ਨਹੀਂ। ਹੁਣ ਰਾਤ ਨੂੰ ਮੇਰੇ 9 ਵਜੇ ਦੇਖੀ ਭਿੰਡੀਆਂ ਤੇ ਮੱਥਾ ਮਰਵਾਈ ਜਾਂਦਾ। ਦੇਖੋ ਜੀ,
ਆਏ ਕੋਈ ਆਪਾਂ ਭਿੰਡੀਆਂ ਤੋੜੀਆਂ, ਤੁਹਾਨੂੰ ਪਤਾ ਹੈਗਾ। ਤੇ ਭਿੰਡੀਆਂ ਲਾਸਟਲੀ ਵਾਰੀ ਖਾ ਰਹੇ ਹਾਂ ਕਿਉਂਕਿ ਸਾਰੀਆਂ ਆਪਾਂ ਪੱਟਦੇ ਹਾਂ ਭਿੰਡੀਆਂ ਜੀ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਆਪਣੀ ਆਰਤੀ ਦੀ ਪੂਜਾ ਜੀ ਗੁਰਦੁਆਰਾ ਸਾਹਿਬ ਵਿੱਚ ਕਰ ਰਹੇ ਸੀ ਉਹ, ਕਿਉਂਕਿ ਗੁਰਬਾਣੀ ਦੇ ਮਤਲਬ ਕਿ ਵਿੱਚ ਆ ਜੀ, ਇਸ ਕਰਕੇ ਆਪਾਂ ਆਰਤੀ ਕਰਦੇ ਹੁੰਦੇ ਹਾਂ ਉਹ।
ਬਹੁਤ ਵਧੀਆ ਉਪਰਾਲਾ ਕਰਿਆ ਬਾਬਾ ਜੀ ਨੇ, ਵਧੀਆ ਲੱਗਿਆ।
ਤੇ ਹੁਣ ਮਹੀਨੇ ਡੇਢ ਮਹੀਨੇ ਨੂੰ ਆਪਣੇ ਪ੍ਰਭਾਤ ਫੇਰੇ ਚੱਲਣਗੇ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ।
ਹਾਂਜੀ,
ਤੇ ਹੁਣ ਆਪਾਂ ਭਿੰਡੀਆਂ ਬਣਾਈ ਜਾਂਦੇ ਆ ਤੇ ਬਹੁਤ ਆਪਾਂ
ਦੇਖੋ ਜੀ ਬੱਚੇ ਕਿੰਨਾ ਤਪਾਉਂਦੇ ਨੇ। ਸਾਡਾ ਅਰਮਾਨ ਤਾਂ ਖਾਸ ਕਰ ਬਹੁਤ ਹੀ। ਕਿੰਨੇ ਵਜੇ ਆ? 9 ਵਜੇ 5 ਮਿੰਟ ਰਹਿ ਗਏ। ਮੈਂ ਭਿੰਡੀਆਂ ਕੱਟ ਰਹੀ ਹਾਂ, ਦੇਖੋ।
ਚਲੋ ਕੋਈ ਨਾ, ਕੱਟੋ ਅਸੀਂ ਜੋ ਰੱਖੋ ਤੇ ਆਪਣੀ ਫੈਮਿਲੀ ਆਪਣੇ ਤੁਹਾਡੇ ਨਾਲ ਹੈ, ਫੁੱਲ ਸਪੋਰਟ ਕਰੂਗੀ। ਛੇਤੀ ਛੇਤੀ ਆਪਣੇ 2500 ਸਬਸਕ੍ਰਾਈਬਰ ਕਰਾ ਦਿਓ ਜੀ, ਤੁਹਾਡੇ ਮੂਹਰੇ ਆਪਣਾ ਹੱਥ ਜੋੜ ਕੇ ਬੇਨਤੀ ਹੈ। ਛੇਤੀ ਛੇਤੀ, ਮੈਨੂੰ ਪਤਾ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਆਪਣੇ ਛੇਤੀ ਛੇਤੀ 2500 ਕਰਾ ਦਿਓ ਜੀ।
ਹਾਂਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ, ਜੇ ਕੋਈ ਬਣਾਉਣ ਦੇ ਵਿੱਚ ਕੋਈ ਹੋ ਜਾਂਦੀ ਹੈ।
ਹਾਂਜੀ, ਤੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਜੀ ਭਿੰਡੀਆਂ। ਅਰਮਾਨ ਕਹਿੰਦਾ ਮੈਂ ਨਹੀਂ, ਗਰਮੀ ਵੀ ਬਾਹਲੀ ਸੀ ਅੱਜ, ਜਾਨ ਨਿਕਲੀ ਜਾਂਦੀ ਹੈ। ਇਹਨੂੰ ਬਣਾ ਕੇ ਹੁਣ ਭਿੰਡੀਆਂ ਦੀ ਸਬਜ਼ੀ ਦੇਈਏ, ਫਿਰ ਰੋਟੀ ਖਾ ਲੂਗਾ। ਤੇ ਐਂ ਵੀ ਹੁੰਦਾ ਬੱਚਾ ਭੁੱਖਾ ਨਹੀਂ ਪੈਣਾ ਚਾਹੀਦਾ। ਸ਼ਾਮ ਜਿਹੇ ਨੂੰ ਧੋਤੇ ਸੀ ਮੈਂ ਕੱਪੜੇ ਜੀ, ਇਹ ਆਪਣੇ ਪਏ ਆ, ਪੈਣ ਲੱਗੇ, ਆਪਾਂ ਉਤਾਰ ਕੇ ਪਾਵਾਂਗੇ ਇਹਨਾਂ ਨੂੰ। ਫਿਰ ਅੰਦਰ ਧਰ ਦਾਂ, ਕਈ ਵਾਰ ਮੌਸਮ ਦਾ ਨਹੀਂ ਪਤਾ, ਚੱਲੀ ਜਾਂਦੀ ਆਪਣੀ ਧੂਈ। ਰੋਟੀ ਆਪਣੇ ਕੋਕੋ ਨੇ ਵੀ ਖਾ ਲਈ, ਸੁੱਤਾ ਪਿਆ ਕੋਕੋ। ਮੱਝਾਂ ਆਪਣੀਆਂ ਖੜੀਆਂ ਨੇ, ਵਿੱਚ ਹੀ ਆਪਣਾ ਬਲਮ ਲੱਗਿਆ ਪਿਆ, ਵਿੱਚ ਹੀ ਆਪਣਾ ਪੱਖਾ ਲੱਗਿਆ ਪਿਆ। ਤੇ ਧੂਈ ਆਪਾਂ ਤਾਂ ਲਾਤੀ ਜੀ ਇੱਕ ਰਾਤ ਨਾ ਕਈ ਵਾਰੀ ਲਾਈਟ ਵਗ ਗਈ ਇਸ ਵੇਲੇ, ਤਿੰਨ ਚਾਰ ਵਾਰੀ ਆ ਜੇ ਮੁੜ ਜੇ, ਆ ਜੇ ਮੁੜ ਜੇ, ਫਿਰ ਆਪਾਂ ਨੂੰ ਐਂ ਔਖਾ ਹੋ ਜਾਂਦਾ ਗਾ ਵੀ ਜਦੋਂ ਲਾਈਟ ਵਗ ਜਾਂਦੀ ਫਿਰ ਬਲਮ ਵੀ ਬੁੱਝ ਜਾਂਦਾ, ਪੱਖਾ ਬੰਦ ਹੋ ਜਾਂਦਾ, ਮੈਸਾਂ ਨੂੰ ਖੜ੍ਹਨਾ ਔਖਾ ਹੋ ਜਾਂਦਾ ਵਿਚਾਰੀਆਂ ਨੂੰ, ਬਾਹਲੀਆਂ ਲੱਤਾਂ ਬਾਹਾਂ ਜਿਹੀਆਂ ਮੱਛਰ ਖਾਂਦਾ। ਫਿਰ ਜੇ ਲਾਈਟ ਵਗ ਵੀ ਜਾਊਗੀ, ਚੱਲ ਮਾੜੀ ਮਾੜੀ ਧੂਈ ਸਲੋ ਸਲੋ ਚੱਲੀ ਜਾਊਗੀ।
ਤੇ ਥੋੜ੍ਹੀ ਜਿਹੀ ਗਿੱਲੀ ਜਿਹੀ ਕਰਕੇ ਹੋਰ ਆਪਾਂ ਉੱਤੇ ਪਾਥੀ ਜਿਹੀ ਧਰ ਦਾਂਗੇ, ਆਪੇ ਧੁਖੀ ਜਾਊ ਮਾੜੀ ਮਾੜੀ। ਬਾਕੀ ਜਾਨਵਰ ਜੀ ਬੋਲਦੇ ਨਹੀਂ ਹੈ ਨਾ, ਔਖਾ ਤਾਂ ਇਹਨਾਂ ਨੂੰ ਵੀ ਹੈ ਜੀ। ਬਾਕੀ ਗਰਮੀ ਹੈਗੀ ਹੱਦ ਤੋਂ ਜ਼ਿਆਦਾ, ਕੋਈ ਸਾਰੇ ਨਹੀਂ ਹੈਗਾ। ਆਪਣੇ ਕਿਹੜਾ ਸਾਰੇ, ਆਪਾਂ ਤਾਂ ਭਿੱਜੇ ਪਏ ਹਾਂ, ਮੈਂ ਵੀ ਤਾਂ ਭਿੱਜੀ ਪਈ ਹਾਂ ਜਮਾਂ। ਹੁਣ ਸਬਜ਼ੀ ਬਣਾ ਕੇ ਫਿਰ ਨਹਾ ਕੇ ਫਿਰ ਰੋਟੀ ਖਾਵਾਂਗੇ। ਤੇ ਅੱਜ ਦੀ ਵੀਡੀਓ ਇੰਨੀ ਕੁ ਸੀ ਜੀ। ਜ਼ਰੂਰ ਸਾਰੇ ਜਣੇ ਪਿਆਰ ਕਰਿਆ ਕਰੋ, ਸਾਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਠੀਕ ਹੈ ਜੀ।
ਰਾਤ ਦਾ ਵਕਤ ਹੈ ਤੇ ਆਪਾਂ ਅੰਬ ਖਾਈ ਜਾਂਦੇ ਹਾਂ। ਹੁਣ ਰਾਤ ਨੂੰ 10 ਵਜੇ ਅੰਬ ਖਾਈ ਜਾਂਦੇ ਹਾਂ, 10 ਨੂੰ 10 ਵਜੇ। ਆਜੋ ਤੁਸੀਂ ਵੀ ਖਾ ਲਓ ਜੀ, ਬੇਕਾਰ ਕਿਉਂ, ਸਵਾਦ ਹੈ।
ਸੜੇ ਜੇ ਆ, ਬੇਕਾਰ ਜੇ ਆ। ਚੱਜ ਦੇ ਲਿਆਇਆ ਕਰ ਮਾੜੇ ਜਿਹੇ।
ਮਿੱਤਰੋ, ਸਵੇਰ ਦਾ ਵਕਤ ਹੈ, ਅਸੀਂ 6:30 ਹੋ ਚੁੱਕੇ ਨੇ। ਆਪਾਂ ਦੁੱਧ ਦੇਣ ਆਏ ਸੀ, ਡੇਅਰੀ ਤੇ ਆਏ ਸੀਗੇ। ਤੇ ਆਜੋ ਆਪਾਂ ਹੁਣ ਡੇਅਰੀ ਤੇ ਚੱਲਦੇ ਹਾਂ। ਸਾਹਮਣੇ ਡੇਅਰੀ ਹੈ ਜੀ ਆਪਣੇ, ਉਹ ਜਿੱਥੇ ਮੋਟਰਸਾਈਕਲ ਖੜਾ ਗਾ, ਇਹ ਡੇਅਰੀ ਹੈ ਜੀ। ਇੱਥੇ ਆਪਾਂ ਦੁੱਧ ਪਾਉਣੇ ਹੁੰਦੇ ਆ। ਆਜੋ ਆਪਾਂ ਦੁੱਧ ਪਾ ਡੇਅਰੀ ਤੇ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਦੁੱਧ ਦੇ ਲੈ ਕੇ। ਇੱਥੇ ਮਾੜਾ ਅੱਗੇ ਕਰਨਾ ਪਊ ਇਹਨੂੰ, ਖੜ ਜਾਓ ਫਿਰ ਇਹਨੂੰ ਅੱਗੇ ਖੜਦੀ ਆਪਾਂ। ਤਾਂ ਆਪਾਂ ਡੇਅਰੀ ਤੇ ਬੈਠੇ ਹਾਂ, ਦੇਖ ਸਕਦੇ ਹੋ। ਇਹ ਆਪਣੀ ਡੇਅਰੀ ਤੇ ਆਹ ਆਪਣਾ ਮੋਟਰਸਾਈਕਲ ਹੈ ਜੀ, ਤੇ ਆਪਾਂ ਦੁੱਧ ਲੈ ਕੇ ਜਾਂਦੇ ਹੁੰਦੇ ਆ। ਜਦੋਂ ਆਪਣੇ ਡੇਅਰੀ ਤੋਂ ਸਾਰਾ ਦੁੱਧ ਆ ਜਾਊਗਾ, ਇੱਥੇ ਆਪਾਂ ਦੁੱਧ ਲੈ ਕੇ ਜਾਵਾਂਗੇ। ਦੇਖ ਸਕਦੇ ਹੋ, ਉਹ ਬਾਈ ਲੈ ਕੇ ਆਂਦਾ ਹੁੰਦਾ, ਮੈਂ ਵੀ ਇੱਥੇ ਦੁੱਧ ਪਾਉਣਾ ਹੁੰਦਾ ਆਪਣੀ ਮੱਝ ਦਾ, ਤੁਹਾਨੂੰ ਪਤਾ ਹੀ ਹੈ। ਤੇ ਅੰਦਰ ਇਸ ਤਰ੍ਹਾਂ ਦੀ ਹੈ। ਹਾਂ ਲੱਗਿਆ ਹੋਇਆ ਜੀ।